ਜਿਹੜੇ ਆ ਲਿਖੇ ਨਾ ਸ਼ਬਦ, ਉਹ ਕਹਿੰਦੇ ਇਨਸਾਨ ਤੇਰੇ ਤੇ ਜੇ ਦੁੱਖ ਆ ਜੇ ਅਰਦਾਸ ਕਰਨੀ ਹੈ, ਜੇ ਸੁੱਖ ਆਵੇ ਤਾਂ ਸ਼ੁਕਰਾਨਾ ਕਰਨਾ ਹੈ। ਇਹ ਨਾ ਹੋਵੇ ਸਤਿਗੁਰੂ ਨੇ ਤਾਂ ਕਿਰਪਾ ਕੀਤੀ ਤੇ ਪਰ ਅਸੀਂ ਉਹਦਾ ਸ਼ੁਕਰਾਨਾ ਨਾ ਕਰੀਏ, ਉਹਦੀ ਬਖਸ਼ਿਸ਼ਾਂ ਨੂੰ ਭੁੱਲ ਜਾਈਏ। ਤੇ ਵੱਧ ਤੋਂ ਵੱਧ ਕਰਨਾ ਸਿਮਰਨ। ਜਿਵੇਂ ਸਾਡੇ ਭਾਈ ਸਾਹਿਬ ਦੱਸ ਰਹੇ ਸੀ ਬਈ ਅੱਜ ਜਿੰਨਾ ਸਿਮਰਨ ਕਰਾਂਗੇ ਉਹ ਆਪਣੀ ਜ਼ਿੰਦਗੀ 'ਚ ਪਲੱਸ ਹੋ ਜਾਣਾ, ਜਮ੍ਹਾਂ ਹੋ ਜਾਣਾ ਹੈ। ਤੇ ਇੱਕ ਗੱਲ ਹੋਰ, ਸਿਮਰਨ ਆਪਾਂ ਹਰ ਰੋਜ਼ ਘਰੇ ਕਰਦੇ ਆਂ, ਜਿਹੜਾ ਆਪਾਂ ਸੰਗਤ 'ਚ ਬੈਠ ਕੇ ਵਾਹਿਗੁਰੂ ਦਾ ਜਾਪ ਕਰਦੇ ਆ ਨਾ, ਉਹਦਾ ਕਈ ਗੁਣਾ ਫਲ ਜ਼ਿਆਦਾ ਪ੍ਰਾਪਤ ਹੁੰਦਾ ਹੈ। ਲਓ ਹੁਣ ਸਾਰੀ ਸੰਗਤ ਪਹਿਲਾਂ ਸਤਿਗੁਰਾਂ ਦੇ ਚਰਨਾਂ ਦਾ ਧਿਆਨ ਧਰ ਕੇ ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਹੁਣ ਪਿਛਲੇ ਪੜਾਅ ਤੇ ਆਪਾਂ ਜਿਵੇਂ ਪ੍ਰਬੰਧਕਾਂ ਦਾ ਹੁਕਮ ਆ ਵੀ ਲੜੀਵਾਰ ਇਤਿਹਾਸ। ਹੁਣ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਨੇ ਅਵਤਾਰ ਲਿਆ, ਅਵਤਾਰ ਧਾਰਿਆ ਧਰਤੀ ਤੇ। ਇਧਰਲੇ ਪਾਸੇ ਇੱਕ ਠਾਸਕੇ ਦਾ ਪੀਰ ਸੀ, ਭੀਖਣ ਸ਼ਾਹ ਪੀਰ ਆਉਂਦਾ ਇਤਿਹਾਸ 'ਚ ਨਾਂ ਉਹਦਾ। ਜਦੋਂ ਉਹਨੂੰ ਪਤਾ ਲੱਗਿਆ ਕਿ ਅੱਜ ਅੱਲਾ ਦਾ ਰੂਪ, ਖੁਦਾ ਦਾ ਨੂਰ ਉਹ ਪਟਨੇ ਦੀ ਧਰਤੀ ਤੇ ਪ੍ਰਗਟ ਹੋ ਗਿਆ, ਉਹਨੇ ਗੁਰਮੁਖੋ ਫਿਰ ਅੱਜ ਪੱਛਮ ਵਾਲਾ ਪਾਸਾ ਛੱਡ ਕੇ, ਜਿਹੜੇ ਮੁਸਲਮਾਨ ਵੀਰ ਆ ਨਾ, ਉਹ ਪੱਛਮ ਵਾਲੇ ਪਾਸੇ ਨੂੰ ਸਜਦਾ ਕਰਦੇ ਐ, ਕਿਉਂਕਿ ਪੱਛਮ ਵਾਲੇ ਪਾਸੇ ਸਮਝਿਆ ਜਾਂਦਾ ਹੈ ਜਿਹੜੇ ਹਜ਼ਰਤ ਮੁਹੰਮਦ ਸਾਹਿਬ ਉਹਨਾਂ ਦੀ ਜਨਮ ਭੂਮੀ ਆ ਮੱਕਾ। ਪਰ ਅੱਜ ਇਹ ਭੀਖਣ ਸ਼ਾਹ ਨੇ
ਹੌਲੀ ਹੌਲੀ ਕੈਮਰਾ ਘੁਮਾਈਦਾ ਉਹਦਾ, ਹੌਲੀ।
ਸਾਹਮਣੇ ਦੀ ਬਣਾ ਗੁਰਦੁਆਰੇ ਦੀ। ਹੁਣ ਮੂਹਰੋਂ ਬਣਾ ਸੜਕ, ਜਿਹੜਾ ਉੱਤਰਲਾ ਵੀ ਦਿਸੇ ਨਾ ਸਿਸਟਮ। ਨਹੀਂ, ਇੱਥੋਂ ਖੜ ਕੇ।
ਕਿਧਰੇ ਨਜ਼ਰ ਨਾ ਲੱਗ ਜੇ ਇਹ ਸਿੱਖੀ ਦੇ ਮਹਿਲ ਨੂੰ, ਉਹ ਕਿਧਰੇ ਨਜ਼ਰ ਨਾ ਲੱਗ ਜੇ ਇਹ ਸਿੱਖੀ ਦੇ ਮਹਿਲ ਨੂੰ ਉੱਤੇ ਸੀਸ ਗੰਗੂ ਦਾ ਨਗਰ ਬੱਧੂ ਟੰਗਵਾਇਆ, ਉੱਤੇ ਸੀਸ ਗੰਗੂ ਦਾ। ਅੱਬੂ ਚੈਦੀਆਂ ਸਿੱਖ ਨੂੰ ਤਦ ਬਖਸ਼ ਕੇ ਅੰਮ੍ਰਿਤ ਦੀ, ਉਹ ਖਾਤਰ ਮਜਨੂੰ ਮਾਫੀ ਖਾਲਸਾ ਪੰਥ ਸਜਾਇਆ।
ਵਾਹਿਗੁਰੂ ਜੀ ਕਾ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਉਹਨਾਂ ਲੋਕਾਂ ਲਈ ਮੰਜ਼ਲ ਦਾ ਮੌਸਮ ਗਲੀ ਜੋਹਾਰ ਪਾ ਕੇ ਜੀਵਨ ਵਿੱਚ ਨਾ ਹਲ ਵਰਗਾ, ਸ਼ੇਰ ਨੂੰ ਬੱਬਰ ਸ਼ੇਰ ਜਿਹਾ ਪਾਲਦਾ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।